ਸਿੱਟੂ ਸਿੱਟੂ ਡਿੱਗ ਪਿਆ। ਗੁਰਮੁਖ ਪਿਆਰਿਓ, ਇੱਧਰ ਦੇਖੋ ਬੱਦਲ ਆ ਸਾਰਾ, ਕਿੰਨਾ ਜ਼ਬਰਦਸਤ ਬੱਦਲ, ਬਹੁਤ ਤਕੜਾ ਹੋਇਆ ਪਿਆ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 6 ਸਤੰਬਰ, ਬੱਦਲਵਾਈ ਪੂਰੀ ਹੋਈ ਪਈ ਹੈ। ਮੈਂ ਜਾਣਾ ਰਹਿਣ, ਤੇ ਰਹਿਣ ਜਾ ਕੇ ਫਿਰ ਭੋਗ ਅੱਜ ਪਾਠਾਂ ਦਾ। ਤੇ ਥੋੜਾ ਜਿਹਾ ਪੈਰ ਧੋ ਲਈਏ, ਮਿੱਟੀ ਲੱਗ ਗਈ, ਘੁੰਮ ਕੇ ਆਏ ਆ। ਮੰਮੀ ਮੰਜੇ ਚੱਕ ਰਹੀ ਹੈ, ਟਰੈਕਟਰ ਖੜਾ ਹੈ, ਸ਼ਮੂ ਫਿਰਦਾ, ਸਰ ਗੋਰੂ ਬੈਠਾ। ਗੋਰੂ, ਏ ਗੋਰੂ, ਕਿਵੇਂ ਆ? ਉਹ ਖੜੀ ਸਕੂਟੀ, ਆਪਾਂ ਚੱਲਦੇ ਹਾਂ ਹੁਣ ਰਹਿਣ।
ਲੋਕ ਸਿੰਘ ਚਾਹ ਕੱਢਦੇ।
ਸੋ ਗੁਰਮੁਖ ਪਿਆਰਿਓ, ਬਾਬਾ ਸੋਹਣ ਸਿੰਘ ਹੁਣ ਘੋੜੇ ਤੇ ਸਵਾਰ ਹੋਣ ਲੱਗਿਆ। ਪਹਿਲੀ ਵਾਰ ਹੋਣ ਲੱਗਿਆ ਸੋਨੇ?
ਹਾਂਜੀ।
ਤੇ ਘੋੜਾ ਵੀ ਨਵਾਂ ਹੀ ਹੈ ਤੇ ਤੂੰ ਵੀ ਨਵਾਂ ਹੀ ਹੈ।
ਘੋੜਾ ਵੀ ਨਵਾਂ, ਮੈਂ ਵੀ ਨਵਾਂ, ਹੁਣ ਵੇਖੀ ਜਾਂਦੇ ਜਿਆਦਾ ਪੁੱਠਾ ਲਾਉਂਕਣਾ ਤੇ ਜਾਂ ਫਿਰ।
ਘੋੜਾ ਵੀ ਨਵਾਂ, ਤੂੰ ਵੀ ਨਵਾਂ, ਇੱਧਰ ਲਵਪ੍ਰੀਤ ਵੀ ਨਵਾਂ ਹੀ ਹੈ। ਚੱਲ ਚੜ, ਵਾਹਿਗੁਰੂ ਦਾ ਨਾਮ ਲੈ ਕੇ ਜੈਕਾਰਾ ਛੱਡ।
ਮੈਂ ਤਾਂ ਪੁਰਾਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਬਾਂਹ ਫੜਾ ਦੇ। ਬਸ ਬਸ ਬਸ, ਆ ਜਾ ਆ ਜਾ।
ਉਧਰ ਲੈ ਪਰੇ ਨੂੰ।
ਸਿੱਟੂ ਸਿੱਟੂ ਡਿੱਗ ਪਿਆ। ਕੀ ਹੋ ਗਿਆ? ਦੁਬਾਰਾ ਚੜ, ਦੁਬਾਰਾ।
ਕੋਈ ਨੀ, ਕੋਈ ਨੀ, ਦੁਬਾਰਾ ਚੜ੍ਹ ਜਾ, ਕੁਝ ਨੀ ਹੁੰਦਾ।
ਐਂ ਡਿੱਗ ਡਿੱਗ ਕੇ ਸਵਾਰ ਹੁੰਦਾ।
ਡਿੱਗ ਡਿੱਗ ਕੇ ਦੁਬਾਰਾ।
ਉਹ ਲੈ ਜਾ ਕੇ।
ਵਾਹ ਸੋਹਣ ਸਿੰਘ।
ਬਸ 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 ਬਸ
ਗੁਰੂ ਬਾਜ ਬੰਦਾ ਬਣ ਯਾਰ, ਐ ਕਿਉਂ ਕਰਦਾ?
ਬਸ। ਐ ਨਾ ਕਰ ਯਾਰ, ਲਾਉਣਾ ਲਾਉਣੀਆਂ ਡਰਤੀ ਲਾਉਣੀ ਯਾਰ ਮੈਂ।
ਬੰਦਾ ਹੀ ਛੱਡਦਾ ਤੂੰ ਤਾਂ। ਬਾਈ ਕਹਿੰਦੇ ਘੋੜਾ ਨਾ ਬੰਦੇ ਨੂੰ ਪਛਾਣ ਲੈਂਦਾ ਵੀ ਕਿੰਨਾ ਕਿ ਇਹ ਸਵਾਰੀ ਕੀਤੀ ਕਿੰਨੀ ਇਹਨੇ।
ਹਾਂ, ਤਾਈਓ ਇਉਂ ਕਰਦਾ ਏ।
ਹਾਂ, ਦੰਦੀ ਨਾ ਵੱਢਦੇ ਹੁਣ ਤੇਰੇ ਕਿਤੇ।
ਫੜ ਤੂੰ ਹੀ ਪਾ ਭਰਾਵਾ ਕੱਪੜਾ।
ਇਹਦਾ ਮੈਂ ਉੱਤਰ ਗਿਆ, ਗੱਲ ਕਰ।
ਓ ਯਾਰ ਕੱਪੜੇ ਨੂੰ ਕੀ ਆ, ਕੱਪੜਾ ਤੈਨੂੰ ਸਿੱਟਦਾ ਸਗੋਂ।
ਕੱਪੜੇ ਦਾ ਕਰਕੇ ਸਹੀ।
ਹਾਂ, ਗੰਦ
ਕਬਰਾ ਥੱਲੇ ਗੰਦ ਬਾਹਲਾ ਮਾਰੀ ਬੈਠਾ।
ਕੁਝ ਨਹੀਂ ਕੱਢ ਨਿੱਬੜ ਜਾ।
ਕੁਛ ਨਹੀਂ ਹੁੰਦਾਗਾ,
ਥੋੜਾ ਨੂੰ ਉਧਰ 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 ਉਧਰ।
ਗੰਦ ਕੀ ਕਹਿੰਦਾ ਤੈਨੂੰ, ਸਿੱਧਾ ਚੜ ਸਗੋਂ ਕੱਪੜਾ ਤੇ।
ਕਿੱਥੇ ਗਿਆ?
ਬਾਜ
ਜਿਹੜਾ ਸਿੰਘ ਚੜਿਆ ਸਿੱਧਾ ਹੀ ਨਹੀਂ ਕੋਈ
ਖੜ ਜਾ। ਬੁੱਢਾ ਜੋ।
ਪਹਿਲੀ ਵਾਰ ਸੋਹਣ ਨੂੰ ਚੜਾਤਾ, ਸੋਨੇ ਨੂੰ ਚੜਾਤਾ ਪਹਿਲੀ ਵਾਰ, ਹਨਾ?
ਵੀਡੀਓ
ਛੇੜ ਕਰਤੀ ਯਾਰ ਤੇਰੇ ਨਾਲ, ਹਨਾ?
ਉਹ ਰੱਸਾ ਲਿਆ, ਰੱਸਾ ਚੱਕ ਤੂੰ।
ਵੀਡੀਓ ਪਈ ਆ।
ਬਾਜ ਆ ਇਹਦਾ ਨਾਮ, ਬਾਜ। ਉਹ ਜਦੋਂ ਤੰਗ ਕਰੇ ਨਾ ਇਹਦੇ ਮਾਰਿਆ ਕਰੇ ਇੱਕ ਛਟੀ ਜੀ, ਫੇਰ ਇਹ ਸੂਤ ਆਊਗਾ।
ਗੋਲ ਗੋਲ ਚੱਕਰ ਬਣਾ ਇਹਦਾ।
ਚੱਲ ਚੱਕਰ ਬਣਾ, ਚੱਲ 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 ਚੱਲ।
ਹਾਂ ਹਾਂ ਹਾਂ, ਮਗਰ ਇੱਕ ਬੰਦਾ ਪਾਉਣਾ ਪੈਂਦਾ ਯਾਰ, ਬਸ ਬੰਦਾ
ਵੇਲੀ ਬਾਬਾ ਜੀ ਨਹੀਂ ਨਹੀਂ, ਆਈ ਭਜਾਉਣੇ ਹੁੰਦੇ ਆ।
ਗਿਰ ਜਾਂਦੇ।
ਇੱਕ ਬੰਦਾ ਵਿਚਾਲੇ ਕੱਢ ਦੇਣਾ।
ਐਸੇ ਡੰਡਾ ਕੱਢਿਆ ਹੁੰਦਾ ਵਿਚਾਰੇ ਇਹਦਾ, ਚੱਕਰ ਚੜ ਜਾਣਗੇ ਇਹਨੂੰ ਸੋਨੇ ਨੂੰ ਡਿੱਗ ਪਊਗਾ।
ਡੰਡਾ ਪਟਾ ਪਟੂ ਲੈਂਦੇ, ਅੱਗੇ ਪਟਾ ਲੈ।
ਉਹ ਡੰਡਾ ਤੇਰੀ ਲੱਤ ਨਾ ਮਾਰੇ, ਤੇਰੇ ਪਿੱਛੇ ਪਾਸੇ ਰਹਿ।
ਕੋਈ ਨਹੀਂ, ਕੋਈ ਨਹੀਂ, ਲੱਤਾਂ ਲੱਤਾਂ ਖਾਣੀਆਂ ਪੈਂਦੀਆਂ ਜੇ ਕੋਈ ਕਰਨਾ ਤਾਂ।
ਉਹ ਤੂੰ ਮੂੰਹ ਬਣਾਏਗਾ ਵਿਚਾਰੇ ਦਾ ਉਹਦਾ।
ਕੋਈ ਨਹੀਂ।
ਆ ਚਾਲ ਸੌਖਾ ਨਿਕਲ ਜੂਗਾ। ਆ ਚਾਲ ਚਾਹੀਦੀ ਘੋੜੇ ਦੀ। ਆ ਚਾਲ ਆ ਨਹੀਂ ਆ ਨਹੀਂ। ਘੋੜਾ ਭੱਜੇ ਤੇ ਆਪ ਤੁਰੇ ਬੰਦਾ ਫੇਰ ਪੂਰਾ ਆਉਂਦਾ। ਘੋੜੇ ਦੇ ਮਗਰ ਭੱਜ ਕੇ ਥੋੜੀ ਪੂਰਾ ਆਉਂਦਾ ਬੰਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹਨਾਂ ਨੂੰ ਕੀ ਪਤਾ, ਆਸ ਤਾਂ ਤੂੰ ਆ ਘੋੜੇ ਨਾਲ।
ਤੇ ਗੁਰਮੁਖ ਪਿਆਰਿਓ, ਸੋਨੀ ਬਾਈ ਘੋੜੇ ਨੂੰ ਹਾਲੀ ਕੱਢ ਰਿਹਾ।
ਇੱਕ ਫੀਡ ਆਉਂਦੀ ਹੈ।
ਕੀ ਕਰ ਰਿਹਾ?
ਚਾਲ ਕੱਢ ਦੇ, ਇੱਕੋ ਹੀ ਗੱਲ ਆ, ਹਾਲੀ ਵਿੱਚ।
ਚਾਲ ਕੱਢਦਾ। ਹਾਲੀ ਤਾਂ ਬਲਦ ਨੂੰ ਕੱਢਿਆ ਜਾਂਦਾ, ਚਾਲ ਕੱਢ ਰਿਹਾ, ਚਾਲ ਚਾਲ ਕੱਢ ਰਿਹਾ ਵੀ ਮਾਸਟਰ ਬੰਦਾ ਹੈ ਪੂਰਾ।
ਹਾਂ, ਦੋ ਵਾਰੀ ਡਿੱਗ, ਦੋ ਵਾਰੀ ਡਿੱਗ।
ਹੁਣੇ ਡਿੱਗ ਕੇ ਹਟਿਆ ਬਾਈ। ਤੇ ਡਿੱਗ ਡਿੱਗ ਕੇ ਸਵਾਰ ਹੁੰਦੇ ਬਈ, ਐ ਤਾਂ ਘੋੜਾ ਮਾੜਾ ਹੁਣ ਬੰਦਾ ਥੋੜੀ।
ਇਹਦਾ ਮਤਲਬ ਤੁਸੀਂ ਤਾਂ ਫਿਰ ਲਗਾਮ ਫੜ ਚੁੱਕੇ ਜੇ।
ਹਾਂ, ਡਿੱਗ ਡਿੱਗ ਕੇ ਸਵਾਰ ਹੁੰਦੇ ਆ ਬਈ, ਹਨਾ।
ਸਹੀ ਗੱਲ ਆ ਬਈ, ਅੱਜ ਤੱਕ ਆ ਡਿੱਗ ਡਿੱਗ ਕੇ ਸਾਰ ਹੁੰਦੇ।
ਹੁਣ ਘੋੜੇ ਨੂੰ ਸਿਖਾਉਣਾ ਤਾਂ ਘੋੜੇ ਨੂੰ ਸਾਹਮਣੇ ਨਹੀਂ ਆਉਂਦਾ ਬੰਦਾ।
ਘੋੜੇ ਨਾਲ ਘੋੜੇ ਵਰਗਾ ਹੋ ਕੇ ਮਿਲਣਾ ਪੈਂਦਾ।
ਬਿਲਕੁਲ
ਸਹੀ ਹੈ, ਤਾਂ ਹੀ ਤਾਂ ਤੈਨੂੰ ਲਾਇਆ ਸੀ।
ਹਾਲਤ ਹੈ। 12:30 ਹੋ ਗਏ ਆ, ਗੁਰਦੁਆਰਾ ਸਾਹਿਬ ਤੋਂ ਆ ਗਏ ਆ। ਡਾਕੂਮੈਂਟ ਦਾ ਵੀ ਕੰਮ ਕਰਾ ਕੇ ਆਏ ਥੋੜਾ ਜਿਹਾ, ਬਹੁਤ ਟਾਈਮ ਲੱਗ ਗਿਆ। 12:30 ਹੋ ਗਏ। ਆਹ ਸ਼ਿਕਾਰੀ ਅੱਜ 12:30 ਹੀ ਆ ਗਏ। ਸਰਬੱਤੇ ਮੈਡਮ ਨੂੰ ਗਿਫਟ ਦਿੱਤਾ ਸੀ ਹੈਂ?
ਯੈਸ, ਬਹੁਤ ਅੱਛਾ।
ਕਿਵੇਂ ਲੱਗਿਆ? ਬਹੁਤ ਵਧੀਆ, ਬਹੁਤ ਸੋਹਣਾ ਲੱਗਿਆ। ਕੀ ਕਹਿੰਦੀ ਮੈਡਮ?
Thank you.
ਤੇਰੀ ਮੈਡਮ ਕੀ ਕਹਿੰਦੀ?
ਮੇਰੀ ਮੈਡਮ ਕਹਿੰਦੀ ਮੈਂ ਘਰੇ ਆ ਕੇ ਖੋਲੂੰਗੀ, ਗਰੁੱਪ 'ਚ ਬਿਠਵਾਉਂਗੀ।
ਹਾਂ, ਗਰੁੱਪ 'ਚ ਹੋਰ ਵੀ ਦਿੱਤੇ ਲੋਕਾਂ ਨੇ ਗਿਫਟ, ਬੱਚਿਆਂ ਨੇ ਕਿ ਨਹੀਂ? ਕਿੰਨੇ ਕਿੰਨੇ ਦਿੱਤੇ?
ਸਾਰੀ ਕਲਾਸ ਨੇ ਦਿੱਤੇ ਆ।
ਚਲੋ ਵਧੀਆ, ਮੈਡਮ ਖੁਸ਼ ਹੋ ਗਈ? ਚਲੋ ਵਧੀਆ। ਗੁਰਮੁਖ ਪਿਆਰਿਓ, ਮੌਸਮ ਦੇਖੋ ਬਾਹਰ ਦਾ ਕੀ ਸੀਨ ਬਣਿਆ ਹੋਇਆ। ਹਨੇਰੀ ਚੱਲ ਰਹੀ ਆ, ਮੀਂਹ ਪੈ ਕੇ ਹਟਿਆ ਥੋੜਾ ਥੋੜਾ ਹੁਣੇ। ਹਨੇਰੀ ਬਹੁਤ ਤੇਜ਼ ਸੀ ਪਹਿਲਾਂ ਤਾਂ, ਹੁਣ ਤਾਂ ਘਟ ਗਈ ਥੋੜੀ ਜਿਹੀ। ਹਨੇਰੀ ਬਹੁਤ ਤੇਜ਼ ਚੱਲ ਰਹੀ ਹੈ ਹਨੇਰੀ।
ਗੁਰਮੁਖ ਪਿਆਰਿਓ, ਇੱਧਰ ਦੇਖੋ ਬੱਦਲ ਆਹ ਸਾਰਾ ਕਿੰਨਾ ਜ਼ਬਰਦਸਤ ਬੱਦਲ ਬਹੁਤ ਤਕੜਾ ਹੋਇਆ ਪਿਆ, ਹਨੇਰੀ ਬਹੁਤ ਚੱਲ ਰਹੀ ਹੈ। ਇੱਧਰ ਬੱਦਲ ਸਾਫ਼ ਹੈ, ਸੂਰਜ ਨਿਕਲਿਆ ਹੋਇਆ ਹੈ, ਇੱਧਰ ਪੂਰਾ ਮੀਂਹ ਪੈ ਰਿਹਾ। ਪਰ ਮਸਤ ਆ ਪਿਆ, ਮਸਤ ਆ ਪਿਆ।
ਆ ਦਿਲ ਹੈਗੇ ਨਾ ਜਿਹੜਾ ਬਣਾਇਆ, ਇਹਨੂੰ ਗੂੰਦ ਦੀ ਬੋਤਲ ਤੋਂ ਥੱਲੇ ਕਰਨਾ, ਐਵੇਂ ਨਹੀਂ ਕਿ ਇਹਨੂੰ ਐਵੇਂ ਪਰੇ ਰੱਖ ਕੇ ਆ ਦੇ।
ਹਾਂ। ਕੱਢਣਾ ਥੱਲੋਂ, ਕੱਢਣਾ ਨਾ, ਮੈਂ ਕੱਢ ਦੂੰਗਾ।
ਹਾਂ। ਨਹੀਂ, ਮੈਂ ਕੱਢੂੰਗਾ ਸਭ ਤੋਂ ਪਹਿਲਾਂ।
ਇਹ ਵਿਚਾਲੇ ਰੱਖ ਇੱਕ ਵਾਰੀ ਵਿਚਾਲੇ।
ਕੱਢਾ।
ਤੈਨੂੰ ਤਾਂ ਆਉਂਦਾ ਕੱਢਣਾ, ਮੈਂ ਬਿਨਾਂ ਹੱਥ ਲਾਏ ਤੋਂ ਕੱਢ ਦੂੰਗਾ।
ਮੇਰਾ ਹੱਥ ਲਾਇਆ ਤਾਂ ਨਹੀਂ ਆ।
ਬੋਤਲ ਨੂੰ ਬਿਨਾਂ ਹੱਥ ਲਾਏ ਤੈਨੂੰ ਹੱਥ ਨਹੀਂ ਲਾਉਂਦਾ ਮੈਂ ਇਹਨੂੰ।
ਕੱਢੋ। ਹਾਂ, ਠੀਕ ਹੈ।
ਨਹੀਂ, ਇਹ ਆ ਦਿਲ ਕੱਢਣਾ ਥੱਲੋਂ।
ਹਾਂ, ਮੇਰਾ ਬੋਤਲ ਮਤ ਲਾ।
ਦੁਬਾਰਾ ਰੱਖ ਕੇ ਦਿਖਾ ਸਰਬੱਤ, ਦੁਬਾਰਾ ਰੱਖ ਕੇ ਦਿਖਾ, ਦੁਬਾਰਾ ਰੱਖ ਕੇ ਦਿਖਾ।
ਕਿਵੇਂ? ਕਿਆ?
ਦੁਬਾਰਾ ਰੱਖ।
ਬੋਤਲ ਚੱਕ ਕੇ ਦੁਬਾਰਾ ਰੱਖ ਕੇ ਰੱਖਣਾ, ਦੁਬਾਰਾ ਚੱਕ ਕੇ ਆਹ ਕੱਢ ਲੈ। ਮੈਂ ਹੱਥ ਨਹੀਂ ਲਾਇਆ ਨਾ ਬੋਤਲ ਨੂੰ, ਹੱਥ ਨਹੀਂ ਲਾਇਆ ਨਾ ਬੋਤਲ ਨੂੰ, ਕੱਢਤਾ।
ਮੈਂ ਦੱਸਾਂ, ਮੈਂ ਇਧਰ ਆ।
ਨਹੀਂ, ਪਾਪਾ ਜੀ, ਹੁਣ ਨਾ ਕਰ ਦੇ ਦੋ ਮਿੰਟ।
ਬਈ ਮੈਨੂੰ ਕੱਢਣ ਦੇ ਇੱਕ ਵਾਰੀ।
ਨਹੀਂ, ਮੈਂ ਕੱਢੂੰਗਾ ਪਹਿਲਾਂ ਮੈਂ।
ਤੂੰ ਤਾਂ ਉਵੇਂ ਕੱਢ ਦੀ ਘੁਮਾ ਕੇ, ਤੈਨੂੰ ਤਾਂ ਤਰੀਕਾ ਹੈਗਾ ਫਿਰ।
ਹਾਂ। ਦੇ ਮੈਂ ਚੈੱਕ ਕਰ ਰਿਹਾ।
10 ਮਿੰਟ ਪਹਿਲਾਂ ਸੂਰਜ ਸੀਗਾ ਤੇ ਹੁਣ ਮੌਸਮ ਖਰਾਬ, ਮੀਂਹ ਪੈ ਰਿਹਾ ਹੁਣ। 10 ਮਿੰਟਾਂ 'ਚ ਮੌਸਮ ਚੇਂਜ। ਹੁਣ ਦੇਖੋ ਮੌਸਮ ਕਿੰਨਾ ਖਰਾਬ ਹੋ ਗਿਆ, 10 ਮਿੰਟਾਂ 'ਚ ਖਰਾਬ ਹੋ ਗਿਆ ਮੌਸਮ ਸਾਰਾ ਹੀ।
ਤੂਫਾਨ ਆ ਜੇ, ਸਾਰੇ ਪਿੰਡ ਨੂੰ ਹਿਲਾ ਦੂਗਾ।
ਇਧਰ ਸੇਵਾ ਹੋ ਰਹੀ ਹੈ, ਮੰਮੀ ਲੱਤਾਂ ਘੁੱਟੀ ਜਾਂਦੀ ਟਾੜੀ ਦੀ। ਹੁਣ ਸਰਬੱਤ ਚਾਹ ਪੀਣ ਲੱਗਿਆ। ਟਾਈਮ ਹੋ ਗਿਆ 7:30 ਤੇ ਪ੍ਰਸ਼ਾਦਾ ਪੱਕ ਰਿਹਾ। ਮੌਸਮ ਖਰਾਬ ਹੈ, ਦਿਸ ਨਹੀਂ ਰਿਹਾ। ਪ੍ਰਸ਼ਾਦਾ ਤਿਆਰ ਹੋ ਰਿਹਾ। ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਰਹੇ ਆ, ਸਰਬੱਤ ਵੀ ਛਕ ਰਹੀ ਹੈ, ਸਮਰ ਵੀ
ਮੈਂ ਮੁੰਡਾ।
ਸਰਬੱਤ ਵੀ ਛਕ ਰਿਹਾ, ਸਮਰ ਵੀ। ਗੋਭੀ ਦੀ ਸਬਜ਼ੀ ਬਣਾਈ ਹੈ, ਸਮਰ ਦੀ ਫੇਵਰਟ।
ਵੀਰੇ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹੁਣ ਪ੍ਰਸ਼ਾਦਾ ਛਕ ਲਿਆ ਤੇ ਹੁਣ ਗੁਰਮੁਖ ਪਿਆਰਿਓ ਰੈਸਟ ਕਰਦੇ ਹਾਂ। ਉਸ ਤੋਂ ਬਾਅਦ ਸਵੇਰੇ ਫਿਰ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੇਂ ਵਲੋਗ ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤੇ ਰੋਣ ਲੱਗ ਗਿਆ ਓਏ, ਸਰਬੱਤਾ ਰੋਣ ਲੱਗ ਗਿਆ, ਕਹਿੰਦਾ ਵੀ ਮੇਰੇ ਕੱਪ ਨੂੰ ਸੋਹਣਾ ਕਿਉਂ ਨਹੀਂ ਕਿਹਾ।